Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਨਵਾਂ O I N P update. Ontario ਨੇ ਸਾਲ ਦੇ ਆਪਣੇ ਸਭ ਤੋਂ ਵੱਡੇ ਮਲਟੀ ਸਟਰੀਮ O I N P ਸੱਦਿਆਂ ਦੌਰਾਨ ਵਿੱਚੋਂ ਇੱਕ ਆਯੋਜਿਤ ਕੀਤਾ ਦਸ ਦਸੰਬਰ ਨੂੰ, ਜਿੱਥੇ ਦੋ ਹਜ਼ਾਰ ਪੱਚੀ ਵਾਲੇ ਦਿਨ ਕੁੱਲ ਇੱਕ ਹਜ਼ਾਰ ਇੱਕ ਸੌ ਤੇਤੀ ਸੱਦੇ ਪੱਤਰ ਜਾਰੀ ਕੀਤੇ ਨੇ। ਖੇਤਰੀ ਆਰਥਿਕ ਵਿਕਾਸ through immigration R E D I pilot ਅਧੀਨ ਅਠੱਤੀ ਕਿੱਤਿਆਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਵੱਖ-ਵੱਖ ਸ਼੍ਰੇਣੀਆਂ ਅਧੀਨ ਪੰਜ ਵੱਖ-ਵੱਖ ਨਿਸ਼ਾਨਬੱਧ ਡਰਾਅ ਕੱਢੇ ਗਏ ਨੇ। ਸਾਰੇ ਸੱਦੇ ਗਏ ਉਮੀਦਵਾਰਾਂ ਨੂੰ canada ਵਿੱਚ ਉਹ ਰਹਿ ਰਹੇ ਨੇ, ਉਹਨਾਂ ਨੂੰ ਰਹਿਣਾ ਚਾਹੀਦਾ ਹੈ ਤੇ ਉਹਨਾਂ ਕੋਲ ਮਾਲਕ ਦਾ ਪੋਰਟਲ ਰਾਹੀਂ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਜਮ੍ਹਾਂ ਕਰਵਾਈ ਹੋਣੀ ਚਾਹੀਦੀ ਹੈ। ਤੇ ਉੱਥੇ ਦੱਸ ਦਈਏ ਕਿ ਵਿਦੇਸ਼ੀ ਕਾਮਿਆਂ ਦੀ ਧਾਰਾ ਦੋ O I N P draw, ਸਿਹਤ ਸੰਭਾਲ ਅਤੇ ਈ ਸੀ ਈ ਪੇਸ਼ੇ ਜਨਰਲ ਡਰਾ। ontario ਨੇ ਉੱਚ ਮੰਗ ਵਾਲੀ ਸਿਹਤ ਭੂਮਿਕਾ ਜਾਂ N O C ਬਿਆਲੀ ਦੋ ਜ਼ੀਰੋ ਦੋ ਅਰਲੀ ਚਾਈਲਡਹੁੱਡ ਐਜੂਕੇਟ ਅਤੇ ਅਸਿਸਟ ਵਿੱਚ ਨੌਕਰੀ ਦੀ ਪੇਸ਼ਕਸ਼ ਵਾਲੇ ਉਮੀਦਵਾਰਾਂ ਨੂੰ ਇਹ ਸੱਦੇ ਜਾਰੀ ਕੀਤੇ ਨੇ, ਜਿਸ ਵਿੱਚ ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ, ਪ੍ਰੋਫਾਈਲ ਬਣਾਉਣ ਦੀ ਤਰੀਕ, ਸਕੋਰ ਰੇਂਜ ਤੇ ਨੋਟਿਸ। ਤੇ ਇਹਦੇ ਵਿੱਚ ਖਾਸ ਕਰਕੇ ਤਿੰਨ ਸੌ ਅਠੱਤੀ ਸੱਦੇ ਜਾਰੀ ਕੀਤੇ ਗਏ। ਪ੍ਰੋਫਾਈਲ ਬਣਾਉਣ ਦੀ ਮਿਤੀ ਦੋ ਜੁਲਾਈ ਦੋ ਹਜ਼ਾਰ ਪੱਚੀ ਤੋਂ ਦਸ ਦਸੰਬਰ ਦੋ ਹਜ਼ਾਰ ਪੱਚੀ ਅਤੇ ਸਕੋਰ ਰੇਂਜ ਉਣੰਜਾ ਅਤੇ ਇਸ ਤੋਂ ਉੱਪਰ। ਹੇਠ ਦਿੱਤੇ ਸੱਤ ਸਾਹਿਤ ਕਿੱਤਿਆਂ ਦੇ ਵਿੱਚ ਖਾਸ ਕਰਕੇ ਤੁਹਾਨੂੰ ਦੱਸੀਏ, ਜਿਸ ਵਿੱਚ ਯੋਗ ਪੇਸ਼ੇਵਰ ਸ਼ਾਮਲ ਕੀਤੇ ਗਏ ਤੇ ਇਕੱਤੀ ਹਜ਼ਾਰ ਤਿੰਨ ਸੌ ਨਰਸਿੰਗ ਕੋਆਰਡੀਨੇਟਰ ਅਤੇ ਸੁਪਰਵਾਈਜ਼ਰ, ਇਕੱਤੀ ਹਜ਼ਾਰ ਤਿੰਨ ਸੌ ਇੱਕ ਰਜਿਸਟਰਡ ਨਰਸ ਅਤੇ ਰਜਿਸਟਰ ਮਨੋਵਿਗਿਆਨਿਕ ਨਰਸਾਂ ਅਤੇ ਇਕੱਤੀ ਤਿੰਨ ਸੌ ਦੋ ਨਰਸ ਪ੍ਰੈਕਟਿਸ, ਇਕੱਤੀ ਤਿੰਨ ਸੌ ਤਿੰਨ ਡਾਕਟਰ ਸਹਾਇਕ ਦਾਈਆਂ ਅਤੇ ਸਹਾਇਕ ਸੇਵਾ ਪੇਸ਼ਾਵਰ, ਬੱਤੀ ਇੱਕ ਸੌ ਇੱਕ ਵਿੱਚ ਲਾਇਸੈਂਸਸ਼ੁਦਾ ਪ੍ਰੈਕਟਿਸ ਨਰਸਾਂ, ਤੇਤੀ ਇੱਕ ਸੌ ਦੋ ਵਿੱਚ ਨਰਸ ਸਹਾਇਕ ਆਰਡਨਰੀ ਅਤੇ ਮਰੀਜ਼ ਸੇਵਾ ਸਹਿਯੋਗੀ, ਬਿਆਲੀ ਦੋ ਸੌ ਦੋ ਸ਼ੁਰੂਆਤੀ ਬਚਪਨ ਦੇ ਸਿੱਖਿਅਕ ਅਤੇ ਸਹਾਇਕ, ਐਨ ਓ ਸੀ ਇਕੱਤੀ ਇੱਕ ਸੌ ਤੇ ਅਤੇ ਇਕੱਤੀ ਇੱਕ ਸੌ ਇੱਕ ਅਤੇ ਇਕੱਤੀ ਇੱਕ ਸੌ ਦੋ ਦੇ ਅਧੀਨ ਡਾਕਟਰਾਂ ਦੇ ਪੇਸ਼ਿਆਂ ਨੂੰ ਸੱਦਾ ਨਹੀਂ ਦਿੱਤਾ ਗਿਆ ਸੀ। ਤੇ ਉੱਥੇ ਦੱਸ ਦਈਏ ਕਿ canada ਵਿੱਚ ਰਹਿਣ ਵਾਲੇ ਖਾਸ ਤੌਰ ਤੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਕੋਲ ਲੈਪਟਕ, ਲੈਰਾਨ ਅਤੇ ਲੀਡਸ ਗ੍ਰੀਨਵਿਲ ਵਿੱਚ ਨੌਕਰੀ ਦੀ ਪੇਸ਼ਕਸ਼ ਕੀਤੀ ਗਈ ਹੈ, ਜਿਸ ਵਿੱਚ ਜਾਰੀ ਸੱਦੇ ਉਨੱਤੀ, ਪਰ ਪ੍ਰੋਫਾਈਲ ਬਣਾਉਣ ਦੀ ਤਰੀਕ ਦੋ ਜੁਲਾਈ, ਖਾਸ ਤੌਰ ਤੇ ਦੋ ਜੁਲਾਈ ਦੇ ਵਿੱਚ ਇਹ ਜੋ ਸੱਦੇ ਦਿੱਤੇ ਗਏ ਸਨ, ਦੋ ਜੁਲਾਈ ਦੋ ਹਜ਼ਾਰ ਪੱਚੀ ਦਸ ਦਸੰਬਰ ਦੋ ਹਜ਼ਾਰ ਪੱਚੀ ਤੱਕ ਅਤੇ ਸਕੋਰ ਉਣੰਜਾ ਇਸ ਤੋਂ ਉੱਪਰ। ਤੇ ਹੇਠਾਂ ਜਿੱਥੇ ਸੱਤ ਕਿੱਤਿਆਂ ਦੇ ਉੱਪਰ ਤਿੰਨ ਸੌ ਨਰਸ ਕੋਆਰਡੀਨੇਟਰ ਸੁਪਰਵਾਈਜ਼ਰ, ਇਕੱਤੀ ਤਿੰਨ ਸੌ ਇੱਕ ਰਜਿਸਟਰ ਨਰਸਾਂ ਅਤੇ ਨਰਸ ਪ੍ਰੈਕਟੀਸ਼ਨਰ, ਸਹਾਇਕ ਡਾਕਟਰ, ਦਾਈਆਂ ਅਤੇ ਲਾਇਸੈਂਸਸ਼ੁਦਾ ਪ੍ਰੈਕਟੀਕਲ ਨਰਸਾਂ ਅਤੇ ਨਰਸ ਸਹਾਇਕ, ਆਰਡਨਲੀ ਅਤੇ ਮਰੀਜ਼ ਸਹਿਯੋਗੀ ਸੇਵਾਵਾਂ। ਤੇ ਉੱਥੇ ਦੱਸ ਦਈਏ ਕਿ ਕੈਨੇਡਾ ਵਿੱਚ ਰਹਿਣ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਕੋਲ ਲੈਪਟਾਪ ਤੇ ਇਹਨਾਂ ਸ਼ਹਿਰਾਂ ਦੇ ਵਿੱਚ ਰਹਿਣ ਦੇ ਜਿੱਥੇ ਇਹਨਾਂ ਕੋਲੇ ਹੱਲ ਸਨ। ਆਰ ਈ ਡੀ ਪਾਇਲਟ ਵਿੱਚ ਕੈਨੇਡਾ ਦੇ ਅੰਦਰ ਰਹਿਣ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਕੋਲ ਲੈਬਟਨ, ਲੈਨਾਕ ਅਤੇ ਲੀਡਸ ਅਤੇ ਗ੍ਰੇਨਵਿਲ ਵਿੱਚ ਨੌਕਰੀਆਂ ਦੀ ਪੇਸ਼ਕਸ਼ ਸੀ। ਤੇ ਉੱਥੇ ਦੱਸ ਦਈਏ ਕਿ ਕਈ ਇਸ ਵਿੱਚ ਜੋ ਸੱਦੇ ਦਿੱਤੇ ਗਏ, ਇਸ ਵਿੱਚ ਜਾਰੀ ਕੀਤੀ ਗਈ ਸੱਦੇ ਉਨੱਤੀ, ਪ੍ਰੋਫਾਈਲ ਬਣਾਉਣ ਦੀ ਤਰੀਕ ਦੋ ਜੁਲਾਈ ਦੋ ਹਜ਼ਾਰ ਪੱਚੀ ਤੋਂ ਦਸ ਦਸੰਬਰ ਦੋ ਹਜ਼ਾਰ ਪੱਚੀ ਅਤੇ ਸਕੋਰ ਪੰਤਾਲੀ ਜਾਂ ਇਸ ਤੋਂ ਵੱਧ, ਖੇਤਰੀ ਆਰਥਿਕ ਵਿਕਾਸ ਥਰੂ ਇਮੀਗ੍ਰੇਸ਼ਨ ਰਿਟ ਦੇ ਅਧੀਨ ਖਾਸ ਤੌਰ ਤੇ ਇਸ਼ਤਿਹਾਰਬਾਜ਼ੀ, ਮਾਰਕੀਟਿੰਗ ਤੇ ਜਨਤਕ ਸੰਬੰਧੀ ਪੇਸ਼ੇਵਰ, ਲੇਖਾ ਟੈਕਨੀਸ਼ੀਅਨ ਅਤੇ ਬੁੱਕਕੀਪਿੰਗ, ਪ੍ਰਬੰਧਕੀ ਸਹਾਇਕ, ਫਾਰਮਾਸਿਸਟ, ਰਜਿਸਟਰ ਨਰਸਾਂ, ਲਾਇਸੈਂਸ ਸ਼ੁਦਾ ਪ੍ਰੈਕਟਿਸ ਨਰਸਾਂ, ਸਹਾਇਕ ਸਹਾਇਕ ਨਰਸਾਂ, ਤਰਖਾਣ, ਹੈਵੀ ਡਿਊਟੀ ਉਪਕਰਨ ਮਕੈਨਿਕ, ਇਲੈਕਟ੍ਰੀਕਲ ਮਕੈਨਿਕ, ਖੇਤੀਬਾੜੀ ਸੇਵਾ ਠੇਕੇਦਾਰ ਅਤੇ ਫਾਰਮ ਸੁਪਰਵਾਈਜ਼ਰ। ਤੇ ਇਸ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਧਾਰਾ ਦੇ ਦੋ O N P ਡਰਾ ਕੱਢੇ ਗਏ। ਸਿਹਤ ਸੰਭਾਲ ਅਤੇ ਈ ਸੀ ਈ ਪੇਸ਼ੇ ਜਨਰਲ ਡਰਾ ਵਿੱਚ ਜਾਰੀ ਕੀਤੇ ਗਏ, ਜਿੱਥੇ ਸੱਦੇ ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ, ਗਿਣਤੀ ਛੇ ਸੌ ਉਨਾਹਠ, ਦੋ ਜੁਲਾਈ ਦੋ ਹਜ਼ਾਰ ਪੱਚੀ ਤੋਂ ਦਸ ਦਸੰਬਰ ਦੋ ਹਜ਼ਾਰ ਪੱਚੀ ਤੱਕ ਪ੍ਰੋਫਾਈਲ ਬਣਾਉਣ ਦੀ ਤਰੀਕ ਸੀ। ਸਕੋਰ ਰੇਂਜ ਸੀ ਤਿਹੱਤਰ ਅਤੇ ਇਸ ਤੋਂ ਉੱਪਰ। ਸਿਹਤ ਕਿੱਤਿਆਂ ਅਤੇ ਸ਼ੁਰੂਆਤੀ ਬਚਪਨ ਦੇ ਸਿੱਖਿਅਕ ਸਹਾਇਕ ਨਿਸ਼ਾਨਾਵਾਂ ਡਰਾ ਜੋ ਕੱਢੇ ਗਏ ਸਨ, ਇਸ ਵਿੱਚ ਨਰਸਾਂ, ਕੋਆਰਡੀਨੇਟਰ, ਸੁਪਰਵਾਈਜ਼ਰ, ਰਜਿਸਟਰ ਨਰਸਾਂ ਅਤੇ ਰਜਿਸਟਰ ਮਨੋਵਿਗਿਆਨਿਕ ਨਰਸਾਂ, ਨਰਸ ਪ੍ਰੈਕਟੀਸ਼ੀਅਨ, ਡਾਕਟਰ ਸਹਾਇਕ, ਦਾਈਆਂ, ਸਹਾਇਕ ਸਿਹਤ ਪੇਸ਼ਾਵਰ, ਲਾਇਸੈਂਸ ਦਾ ਪ੍ਰੈਕਟਿਸ ਨਰਸਾਂ, ਨਰਸ ਸਹਾਇਕ, ਆਰਡੀਨਰੀ ਮਰੀਜ਼ ਸਹਿਯੋਗੀ, ਸ਼ੁਰੂਆਤੀ ਬਚਪਨ ਅਤੇ ਸਹਾਇਕ ਸਿੱਖਿਆ। ਤੇ ਉੱਥੇ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਹੋਰ ਜੋ ਡਰਾ ਕੱਢਿਆ ਗਿਆ, ਉਸ ਵਿੱਚ ਪਾਇਲਟ ਖੇਤਰ ਖੇਤੀ ਖੇਤਰੀ ਡਰਾ ਸੀ, ਜਿਸ ਵਿੱਚ ਖਾਸ ਤੌਰ ਤੇ ਇਹ ਪ੍ਰਬੰਧਕੀ ਸੇਵਾਵਾਂ, ਪ੍ਰਬੰਧਕ, ਵਿੱਤੀ ਅਤੇ ਨਿਵੇਸ਼ ਵਿਸ਼ਲੇਸ਼ਕ ਅਤੇ ਲੇਖਾ ਤਕਨੀਸ਼ੀਅਨ, ਬੁੱਕਕੀਪਿੰਗ, ਪ੍ਰਬੰਧਕੀ ਸਹਾਇਕ, web designer, electrician, electrical engineer, technologist, electrical ਸੇਵਾਵਾਂ ਤਕਨੀਸ਼ੀਅਨ, ਫਾਰਮੇਸੀ ਸਹਾਇਕ, ਸ਼ੁਰੂਆਤੀ ਬਚਪਨ ਦੇ ਸਿੱਖਿਅਕ ਅਤੇ ਸਹਾਇਕ ਮਸ਼ੀਨਿਸਟ, ਤਰਖਾਣ, ਉਸਾਰੀ ਮਿੱਲ ਮਾਲਕ ਅਤੇ ਉਦਯੋਗਿਕ ਮਕੈਨਿਕ, ਆਟੋਮੋਟਿਵ ਸੇਵਾ ਤਕਨੀਸ਼, ਛੱਤਾਂ ਤੇ ਸ਼ਿੰਗਲਜ਼, ਰਿਹਾਇਸ਼ ਤੇ ਵਪਾਰਕ ਤੇ ਉੱਥੇ ਹੀ ਇਹ ਸੱਦੇ ਸੁਪਰਵਾਈਜ਼ਰ ਭੋਜਨ ਅਤੇ ਖਾਣ ਪੀਣ ਵਾਲੇ ਪਦਾਰਥਾਂ ਦੀ ਪ੍ਰੋਸੈਸਿੰਗ ਵਾਲੇ ਲੋਕਾਂ ਲਈ ਵੀ ਭੇਜੇ ਗਏ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।